ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਕੁਝ ਤਾਜ਼ੀਆਂ ਘਟਨਾਵਾਂ ਪੰਜਾਬ ਦੀ ਧਰਤੀ ਤੇ ਵਾਪਰ ਰਹੀਆਂ ਨੇ ਜਿਹੜੀਆਂ ਅਤ ਅੰਤ ਦੁਖਦਾਈ ਨੇ, ਜਿਨ੍ਹਾਂ ਵਿੱਚ ਖਾਲਸਾ ਜੀ ਬਹੁਤ ਵੱਡਾ ਮੁੱਦਾ ਬਣ ਕੇ ਸਾਹਮਣੇ ਆਇਆ ਹੈ। ਜਿਹੜੇ ਲੋਕ ਬਿਹਾਰ ਤੇ ਯੂਪੀ ਤੋਂ ਆਣ ਕੇ ਤਰ੍ਹਾਂ ਤਰ੍ਹਾਂ ਦਾ ਸਾਡਾ ਨੁਕਸਾਨ ਕਰਕੇ ਤੇ ਤੁਰਦੇ ਬਣਦੇ ਨੇ, ਪਰ ਇਸ ਵਾਰ ਸਭ ਤੋਂ ਵੱਡੀ ਹੈਰਾਨਗੀ ਦੀ ਬਾਤ ਹੋਈ ਕਿ ਉਹਨਾਂ ਲੋਕਾਂ ਨੇ ਪੰਜ ਸਾਲ ਦਾ ਬੱਚਾ ਹੁਸ਼ਿਆਰਪੁਰ ਦੀ ਧਰਤੀ ਤੋਂ ਚੁੱਕਿਆ, ਦੁਸ਼ਕਰਮ ਕੀਤਾ ਉਸ ਬੱਚੇ ਦੇ ਨਾਲ, ਉਹਦੀ ਪਿਸ਼ਾਬ ਵਾਲੀ ਜਗ੍ਹਾ ਤੇ ਇੱਕ ਮੋਟਾ ਰਾੜ ਧੱਕਿਆ, ਜਿਹਦੇ ਨਾਲ ਕਿੰਨੀ ਉਸ ਮਾਸੂਮ ਨੂੰ ਦਰਦ ਹੋਈ ਹੋਵੇਗੀ, ਕਿੰਨੀ ਉਸ ਨੂੰ ਦਿੱਕਤ ਆਈ ਹੋਵੇਗੀ, ਜਿਹਦਾ ਇੱਕ ਆਪਾਂ ਸਾਹਮਣੇ ਆਇਆ ਚਿੰਨ੍ਹ ਵੇਖ ਸਕਦੇ ਹਾਂ, ਜਿਹਦੇ ਵਿੱਚ ਉਹ ਬੱਚਾ ਆਪਣੀ ਜੀਭ ਨੂੰ ਆਪਣੇ ਦੰਦਾਂ ਵਿੱਚ ਲੈ ਕੇ ਤੇ ਕੱਟ ਸੁੱਟਦਾ ਹੈ। ਉਸ ਬੱਚੇ ਨੂੰ ਕਿੰਨਾ ਦਰਦ ਤੇ ਕਿੰਨਾ ਦੁੱਖ ਹੋਇਆ ਹੋਵੇਗਾ ਅੰਦਾਜ਼ਾ ਲਾ ਸਕਦੇ ਹਾਂ। ਪਰ ਸਤਿਕਾਰਯੋਗ ਖਾਲਸਾ ਜੀ, ਉਸ ਦਰਦਨਾਕ ਘਟਨਾ ਨੂੰ ਵੇਖ ਕੇ ਅੱਜ ਪੰਜਾਬ ਦੀ ਧਰਤੀ ਦਾ ਜਰਰਾ ਜਰਰਾ ਸਾਨੂੰ ਸੰਬੋਧਨ ਕਰਕੇ ਕਹਿ ਰਿਹਾ ਹੈ ਕਿ ਜੇਕਰ ਤੁਸੀਂ ਵੀ ਰੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਰੱਖਣਾ ਹੈ ਤਾਂ ਇਹਨਾਂ ਪ੍ਰਵਾਸੀਆਂ ਨੂੰ ਤੁਹਾਨੂੰ ਚੱਲਦਾ ਕਰਨਾ ਹੋਵੇਗਾ। ਸਤਿਕਾਰਯੋਗ ਖਾਲਸਾ ਜੀ, ਕਵੀਸ਼ਰ ਜਥਾ ਪੰਜਾਬ ਦੇ ਸੂਰਬੀਰ ਬਹਾਦਰ ਪੰਜਾਬੀਆਂ ਨੂੰ ਇਹਨਾਂ ਬਿਹਾਰੀ ਪ੍ਰਵਾਸੀਆਂ ਨੂੰ ਚੱਲਦੇ ਕਰਨ ਵਾਸਤੇ ਕਵੀਸ਼ਰ ਜਥੇ ਵੱਲੋਂ ਬੇਨਤੀ ਹੈ ਐਉਂ ਕੀਤੀ ਜਾ ਰਹੀ ਹੈ।
ਆਵੋ ਵੀਰੋ ਰਲ ਮਿਲ ਬਹਿ ਕੇ ਕਰੀਏ ਅੱਜ ਵਿਚਾਰਾਂ, ਧੀਆਂ ਪੁੱਤਰ ਵਿਕਣ ਕਿਸੇ ਦੇ ਗਜਣੀ ਦਿਆਂ ਬਾਜ਼ਾਰਾਂ।
ਵੀਰ ਬਹਾਦਰ ਮੋੜ ਲਿਆਏ ਹੈ ਸੀ ਬਹੁਤ ਸ਼ਤਾਬੀ, ਭਈਏ ਕੱਢ ਪੰਜਾਬ ਬਚਾ ਲੋ ਬਣ ਕੇ ਮਰਦ ਪੰਜਾਬੀ।
ਯੂਪੀ ਅਤੇ ਬਿਹਾਰ ਤੋਂ ਭਈਏ ਕਰਨ ਦਿਹਾੜੀ ਆਉਂਦੇ, ਰੋਜੀ ਰੋਟੀ ਖਾਤਰ ਆ ਕੇ ਇੱਜ਼ਤਾਂ ਰਹਿਣ ਤਕਾਉਂਦੇ।
ਐਸ਼ ਪ੍ਰਸਤੀ ਕਰਦੇ ਇੱਥੇ ਨਾਲ ਕਰਨ ਖਰਾਬੀ, ਭਈਏ ਕੱਢ ਪੰਜਾਬ ਬਚਾ ਲੋ ਬਣ ਕੇ ਮਰਦ ਪੰਜਾਬੀ।
ਹੁਸ਼ਿਆਰਪੁਰੇ ਦੀ ਤਾਜੀ ਘਟਨਾ ਬਹੁਤੀ ਹੈ ਦੁਖਦਾਈ, ਬੱਚਾ ਚੁੱਕ ਕਤਲ ਕਰ ਦਿੱਤਾ ਗਲ ਤੇ ਛੁਰੀ ਚਲਾਈ।
ਦੀਵਾ ਗੁੱਲ ਜਿਨ੍ਹਾਂ ਦਾ ਕਰਦਾ ਕਿੱਥੋਂ ਮਿਲੂ ਮਤਾਬੀ, ਭਈਏ ਕੱਢ ਪੰਜਾਬ ਬਚਾ ਲੋ ਬਣ ਕੇ ਮਰਦ ਪੰਜਾਬੀ।
ਬੱਚੇ ਚੁੱਕ ਫਰੌਤੀਆਂ ਮੰਗਣ ਕਾਰਨਾਮੇ ਇਹ ਕਰਦੇ, ਮੰਡੀਆਂ ਦੇ ਵਿੱਚ ਝਗੜਾ ਕਰਦੇ ਕਹਿਣ ਅਸੀਂ ਨਹੀਂ ਡਰਦੇ।
ਭਲਾ ਪੰਜਾਬ ਦਾ ਦਿਲ ਇਹਨਾਂ ਦੇ ਨਹੀਂ ਇਹ ਗੱਲ ਖਵਾਬੀ, ਭਈਏ ਕੱਢ ਪੰਜਾਬ ਬਚਾ ਲੋ ਬਣ ਕੇ ਮਰਦ ਪੰਜਾਬੀ।
ਝਗੜਾ ਕਰਦੇ ਨਾਲ ਕਿਸਾਨਾਂ ਕੁੱਟ ਮਾਰ ਤੱਕ ਆਉਂਦੇ, ਹੱਥ ਗਲਾਂ ਨੂੰ ਪਾਉਂਦੇ ਵੇਖੇ, ਪੱਗ ਸੀਸ ਤੋਂ ਲਾਉਂਦੇ।
ਪਿੱਛੋਂ ਚਾਹੇ ਮੰਗੜ ਮਾਫੀਆ ਹਮਲਾ ਹੋਏ ਜਵਾਬੀ, ਭਈਏ ਕੱਢ ਪੰਜਾਬ ਬਚਾਲੋ ਬਣ ਕੇ ਮਰਦ ਪੰਜਾਬੀ।
ਘਰ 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 ਵਿੱਚ ਕੱਲੀਆਂ ਵੇਖ ਔਰਤਾਂ ਹੋਏ ਬਜ਼ੁਰਗ ਵਡੇਰਾ, ਲੁੱਟ ਮਾਰ ਕਰ ਨਿਕਲ ਜਾਂਦੇ ਕਰਕੇ ਵੱਡਾ ਜੇਰਾ।
ਇਹਨਾਂ ਤੇ ਵਿਸ਼ਵਾਸ ਕਰੋ ਨਾ ਹੱਥ ਆਪਣੇ ਚਾਬੀ, ਭਈਏ ਕੱਢ ਪੰਜਾਬ ਬਚਾਲੋ ਬਣ ਕੇ ਮਰਦ ਪੰਜਾਬੀ।
ਗੁਰਸਿੱਖਾਂ ਦੀਆਂ ਛੱਡ ਰੇੜੀਆਂ ਚੱਲ ਇਹਨਾਂ ਕੋਲ ਜਾਂਦੇ, ਗੰਦ ਤੇ ਪਿਲ ਖਵਾਵਣ ਸਾਨੂੰ ਅਸੀਂ ਹੱਸ ਕੇ ਖਾਂਦੇ।
ਕੁਲਚੇ ਛੋਲੇ ਅਤੇ ਭਟੂਰੇ ਮੈਗੀ ਬਣੇ ਕਬਾਬੀ, ਭਈਏ ਕੱਢ ਪੰਜਾਬ ਬਚਾਲੋ ਬਣ ਕੇ ਮਰਦ ਪੰਜਾਬੀ।
ਪ੍ਰਵਾਸੀ ਕਿਸੇ ਦੀ ਵੋਟ ਬਣੇ ਨਾ ਵਿੱਚ ਪੰਜਾਬ ਦੇ ਆ ਕੇ, ਆਧਾਰ ਕਾਰਡ ਸਭ ਰੋਕੇ ਜਾਵਣ ਸਖਤ ਕਾਨੂੰਨ ਬਣਾ ਕੇ।
ਚੋਹਲਾ ਸਾਹਿਬ ਰਣਜੀਤ ਆਖਦਾ ਬੰਦਾ ਮਿਲੇ ਨਾ ਦਾਗੀ, ਭਈਏ ਕੱਢ ਪੰਜਾਬ ਬਚਾਲੋ ਬਣ ਕੇ ਮਰਦ ਪੰਜਾਬੀ।
ਸਾਡੇ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਲੋਕ ਦਿਹਾੜੀਆਂ ਕਰਨ ਵਾਸਤੇ ਪ੍ਰਵਾਸੀ ਪੰਜਾਬ ਦੀ ਧਰਤੀ ਤੇ ਆਏ ਸਨ। ਕਿਸੇ ਮਾਲਕ ਨੂੰ ਮਾਰ ਦਿੱਤਾ, ਕਿਸੇ ਸਾਡੀ ਭੈਣ ਦੀ ਇੱਜ਼ਤ ਲੁੱਟ ਲਈ, ਕਿਤੇ ਚੁੱਕ ਕੇ ਇਹਨਾਂ ਵੱਲੋਂ ਬੱਚਾ ਮਾਰ ਦਿੱਤਾ ਗਿਆ, ਜਿਹਦੇ ਕਾਰਨ ਅੱਜ ਪੰਜਾਬ ਦੀ ਧਰਤੀ ਦੁਹਾਈ ਦੇ ਕੇ ਕਹਿ ਰਹੀ ਹੈ ਕਿ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਚੱਲਦੇ ਕਰਨਾ ਚਾਹੀਦਾ ਹੈ।
ਭਈਏ ਕੱਢ ਪੰਜਾਬ ਬਚਾਲੋ ਬਣ ਕੇ ਮਰਦ ਪੰਜਾਬੀ।